ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। ਅੱਜ ਯਾਤਰਾ ਕਰ ਰਹੇ ਹਾਂ ਜੀ ਸਤਲੁਜ ਦਰਿਆ ਦੇ ਵਿੱਚ ਤੇ ਲੈ ਰਹੇ ਹਾਂ ਨਜ਼ਾਰੇ ਕਿਸ਼ਤੀ ਦੇ, ਬੋਟ ਦੇ। ਤੇ ਪਾਣੀ ਬਹੁਤ ਆਇਆ, ਤੁਹਾਨੂੰ ਦਿਖਾਲਦੇ ਆ ਪਾਣੀ ਸਾਡੇ ਪਿੱਛੇ ਕਿੰਨਾ ਪਾਣੀ ਆ। ਤੇ ਬਸ ਬਹੁਤ ਜ਼ਿਆਦਾ ਪਾਣੀ ਆ ਤੇ ਬੜਾ ਮਜ਼ਾ ਆ ਰਿਹਾ। ਅੱਜ ਸੰਡੇ ਦਾ ਦਿਨ ਆ ਤੇ ਮੈਂ ਕਿਹਾ ਚਲੋ ਅੱਜ ਸਤਲੁਜ ਦਰਿਆ ਦੀ ਸੈਰ ਕੀਤੀ ਜਾਵੇ ਤੇ ਪਾਣੀ ਦਾ ਦੇਖਿਆ ਜਾਵੇ ਵੀ ਕਿੰਨਾ ਕੁ ਪਾਣੀ ਆ। ਤੇ ਕਿਸ਼ਤੀ ਭਰਾ ਨੇ ਪਹਿਲੀ ਵਾਰ ਦੇਖਿਆ ਵੀ ਜਿਹੜੀ ਇੰਜਣ ਨਾਲ ਕਿਸ਼ਤੀ ਚੱਲਦੀ ਆ। ਅੱਗੇ ਹੱਥਾਂ ਨਾਲ ਚਲਾਉਂਦੇ ਸੀ, ਹੁਣ ਇਹ ਇੰਜਣ ਨਾਲ ਚਲਾਉਂਦੇ ਆ। ਤੇ ਬਹੁਤ ਹੀ ਖੂਬਸੂਰਤ ਨਜ਼ਾਰਾ ਦਰਿਆ ਸਤਲੁਜ ਦਾ। ਤੁਸੀਂ ਦੇਖ ਸਕਦੇ ਆ ਕਿ ਹਰ ਪਾਸੇ ਪਾਣੀ ਹੀ ਪਾਣੀ ਆ। ਤੇ ਬਿਲਕੁਲ ਅਸੀਂ ਸਤਲੁਜ ਦਰਿਆ ਦੇ ਵਿਚਕਾਰ ਆ ਚੁੱਕੇ ਆ। ਬਹੁਤ ਹੀ ਜ਼ਬਰਦਸਤ ਪਾਣੀ ਦੇ ਵਿੱਚ ਚੱਲ ਰਹੀ ਜੋ ਇਹ ਕਿਸ਼ਤੀ ਆ ਤੇ ਪਾਣੀ ਬਹੁਤ ਤੇਜ਼ ਆ, ਬਹੁਤ ਜ਼ਿਆਦਾ ਸਪੀਡ ਦੇ ਨਾਲ ਪਾਣੀ ਜਾ ਰਿਹਾ। ਤੁਹਾਨੂੰ ਦਿਖਾਲਦੇ ਆ ਵੀ ਇਹ ਸਾਡੇ ਡਰਾਈਵਰ ਸਾਹਿਬ ਜੋ ਕਿਸ਼ਤੀ ਚਲਾ ਰਹੇ ਆ, ਵੀ ਪਾਣੀ ਕਿੰਨਾ ਤੇਜ਼ ਆ। ਤੁਸੀਂ ਪਾਣੀ ਦੇਖੋ ਕਿੰਨੀ ਸਪੀਡ ਨਾਲ ਜਾ ਰਿਹਾ। ਤੇ ਸਤਲੁਜ ਦਰਿਆ ਦੇ ਨਜ਼ਾਰੇ ਤੁਸੀਂ ਵੀ ਜ਼ਰੂਰ ਛੁੱਟੀਆਂ ਦਾ ਇੰਜੋਏ ਕਰੋ ਤੇ ਬਹੁਤ ਵਧੀਆ ਪਰਿਵਾਰ ਦੇ ਨਾਲ ਤੁਸੀਂ ਆ ਸਕਦੇ ਆ। ਝੰਡੀ ਪੀਰ ਦਰਬਾਰ ਦੇ ਨਾਲ ਸਤਲੁਜ ਦਰਿਆ ਤੇ ਕਿਸ਼ਤੀ ਚੱਲਦੀ ਆ। ਬਹੁਤ ਹੀ ਵਧੀਆ ਨਜ਼ਾਰਾ ਦਰਿਆ ਦਾ ਦੇਖ ਰਹੇ ਆ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।